ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੁਹਾਨੂੰ ਮਿਲਣ, ਤੁਹਾਡੀ ਵਾਈਫ ਤੁਹਾਨੂੰ ਮਿਲੇ, ਤੁਹਾਡੇ ਸਿਰ ਤੇ ਛੱਤ ਹੋਵੇ ਆਪਣੇ ਸਿਰ ਦੀ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੋਣ। ਤੁਸੀਂ ਗੁਰੂ ਦੇ ਸਿੰਘ ਹੋ, ਗੁਰੂ ਦੇ ਘਰ ਦੇ ਸੇਵਾਦਾਰ ਹੋ ਤੇ ਗੁਰੂ ਦੀ ਕਿਰਪਾ ਜ਼ਰੂਰ ਹੋਊਗੀ।
ਬਹੁਤ ਸੁਰੀਲਾ ਪਾਠੀ ਹੈ ਜੀ।
ਜਿੱਥੇ ਸਾਬਕਾ ਸਰਪੰਚ ਸਾਹਿਬ ਨੇ ਬੜੀ ਭਾਵੁਕਤਾ ਦੇ ਨਾਲ ਇਹ ਗੱਲ ਕਹੀ ਵੀ ਇਹਦੇ ਬਾਪ ਦੀ ਗਲਤੀ ਸੀ ਜਿਹਦੇ ਕਰਕੇ ਅੱਜ ਭੁਗਤ ਰਿਹਾ। ਜਿਹੜਾ ਕਿਸੇ ਨੂੰ ਜੀ ਤੋਂ ਬਿਨਾਂ ਨਹੀਂ ਸੀ ਬੋਲਦਾ, ਅੱਜ ਰਾਹ ਜਾਂਦੇ ਦੇਖ ਕੇ ਲੋਕਾਂ ਨੂੰ ਕੁੱਟਣ ਮਾਰਨ ਪੈ ਜਾਂਦਾ। ਕਿਸੇ ਵੀ ਔਰਤ ਨੂੰ ਦੇਖ ਕੇ ਉਹਨੂੰ ਮਾਰਨ ਪੈਂਦਾ। ਜਿਨ੍ਹਾਂ ਦੇ ਨਾਲ ਜਜ਼ਬਾਤ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਰਿਸ਼ਤੇ ਜੁੜੇ ਹੋਏ ਸੀ, ਉਹ ਖੌਰੇ ਕਿੱਧਰ ਚਲੇ ਗਏ।
ਬਾਬਾ ਕੀ ਹਾਲ ਚਾਲ ਆ? ਹੈਲੋ, ਉਹ ਬਾਬਾ ਜੀ ਕੀ ਹਾਲ ਚਾਲ ਜੇ? ਉਹ ਗੁਰਮੁਖੋ, ਉਹ ਸਿੰਘੋ, ਗੱਲ ਤੇ ਸੁਣੋ ਮਾੜੀ ਜੀ। ਇੱਧਰ ਆਓ, ਜਲ ਪਾਣੀ ਛਕ ਲਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਖਾਲਸਾ ਜੀ ਆ ਜਾਓ ਅੱਗੇ, ਆ ਜਾਓ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਖਾਲਸਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਖਾਲਸਾ ਜੀ ਕਿਵੇਂ ਹੋ? ਕਿਵੇਂ ਹੋ ਵੀਰੇ? ਕੁਲਵਿੰਦਰ ਵੀਰੇ ਕੀ ਹਾਲ ਨੇ? ਮੈਂ ਤਾਂ ਤੁਹਾਡੀ ਤਾਰੀਫ ਸੁਣ ਸੁਣ ਕੇ ਅਸੀਂ ਐਡੀ ਦੂਰ ਤੱਕ ਆਏ ਹਾਂ। ਸਾਨੂੰ ਦੱਸਿਆ ਵੀਰਾਂ ਨੇ ਵੀ ਇੰਨੀ ਵਧੀਆ ਗੁਰਬਾਣੀ ਦਾ ਉਚਾਰਨ ਕਰਦਾ ਬਾਈ, ਗੁਰੂ ਦਾ ਸਿੰਘ ਆ, ਗੁਰੂ ਦੇ ਘਰ ਦਾ ਵਜ਼ੀਰ ਆ, ਤੇ ਅਸੀਂ ਤਾਂ ਤਾਂ ਆਏ ਆ ਕੁਲਵਿੰਦਰ ਬਾਈ। ਉਹ ਕੁਲਵਿੰਦਰ ਬਾਈ, ਜਿਹੜੇ ਬਾਬਾ ਜੀ ਨੇ ਸੰਥਿਆ ਦਿੱਤੀ ਸੀ ਸਾਨੂੰ, ਉਹ ਵੀ ਮਿਲ ਕੇ ਗਏ ਇੱਥੋਂ, ਇੱਥੇ ਆਏ ਸੀ ਹੁਣ ਬਾਬਾ ਜੀ। ਹੋਰ ਬਾਬਾ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ ਚੋਂ? ਚੜ੍ਹਦੀ ਕਲਾ ਚੋਂ ਖਾਲਸਾ ਜੀ? ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਕੁਲਵਿੰਦਰ ਵੀਰੇ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੁਹਾਨੂੰ ਮਿਲਣ, ਤੁਹਾਡੀ ਵਾਈਫ ਤੁਹਾਨੂੰ ਮਿਲੇ? ਅਸੀਂ ਤੁਹਾਡੀ ਮਦਦ ਕਰਨ ਵਾਸਤੇ ਆਏ ਹਾਂ। ਤੁਹਾਡੇ ਸਿਰ ਤੇ ਛੱਤ ਹੋਵੇ ਆਪਣੇ ਸਿਰ ਦੀ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੋਣ। ਚਾਹੁੰਦੇ ਹੋ ਨਾ? ਇਹ ਹੋਊਗਾ, ਇਹ ਹੋਊਗਾ, ਗੁਰੂ ਦੀ ਕਿਰਪਾ ਹੋਊਗੀ। ਤੁਸੀਂ ਗੁਰੂ ਦੇ ਸਿੰਘ ਹੋ, ਗੁਰੂ ਦੇ ਘਰ ਦੇ ਸੇਵਾਦਾਰ ਹੋ ਤੇ ਗੁਰੂ ਦੀ ਕਿਰਪਾ ਜ਼ਰੂਰ ਹੋਊਗੀ।
ਅਸੀਂ ਬਹਿ ਜਾਂਦੇ ਹੁੰਦੇ ਹਾਂ ਵੀ ਪਾਠ ਹਰ ਇੱਕ ਚੀਜ਼ ਦਾ ਲਫ਼ਜ਼ ਕਰਦਾ ਹੁੰਦਾ ਇਹੋ ਜਿਹੀ ਰੱਬ ਦੀ ਕਿਰਪਾ ਵਿੱਚ। ਇਹਦਾ ਪਿਓ ਦਾ ਕਸੂਰ, ਇਹਦਾ ਕਸੂਰ ਨਹੀਂ। ਉਹ ਮਰਿਆ ਵੀ ਕੀੜੇ ਪੈ ਕੇ, ਇਹ ਕਹਿੰਦੇ ਹੁੰਦੇ ਉਹਨੇ ਕੀੜੇ ਪੈ ਕੇ ਮਰ ਜਾਣਾ। ਇਹਦਾ ਕਸੂਰ, ਉਹਦਾ ਕਸੂਰ।
ਚਲੋ, ਭਾਗਾਂ ਦੀ ਆ ਕਹਾਣੀ ਇਹ।
ਇਹ ਜੀ ਬਹੁਤ ਸੁਰੀਲਾ ਪਾਠੀ ਆ ਜੀ।
ਹੂੰ।
ਮੈਂ ਅਨੇਕਾਂ ਵਾਰੀ ਇਹਨੂੰ ਸੁਣਿਆ, ਤਕਰੀਬਨ ਸਾਰਿਆਂ ਸੁਣਿਆ। ਖਾਸ ਕਰਕੇ ਮੈਂ ਇਹਦਾ ਬੜਾ ਫੈਨ ਆ ਵੀ ਇਹ ਇੰਨਾ ਸੁਰੀਲਾ ਪਾਠ ਕਰਦਾ, ਕੋਈ ਅੰਤ ਹਿਸਾਬ ਨਹੀਂ।
ਅੱਛਾ ਜੀ।
ਇਹ ਪ੍ਰੋਬਲਮ ਕਿਉਂ ਇਦਾਂ, ਕੀ ਕਾਰਨ ਕੀ ਬਣਿਆ?
ਇਹਦਾ ਕਾਰਨ ਹੈ ਕਿ ਇਹਦੀ ਮਾਂ ਮਰ ਗਈ, ਫਿਰ ਵੀ ਠੀਕ ਰਿਹਾ ਦਸ ਪੰਦਰਾਂ ਸਾਲ। ਮਾਂ ਪਿਓ ਕੋਲ ਥਾਂ ਹੈ, ਉਹਨੇ ਅਹ, ਪੈਸਾ ਵੱਟ ਕੇ ਨਾ ਲਾਗੋਂ ਮਾਮੂਲੀ ਜਿਹੇ ਘਰ ਤੋਂ ਤੇ ਥਾਂ ਵੇਚਤਾ, ਇਹ ਬੇਘਰ ਹੋ ਗਿਆ। ਇਹਦੀ ਘਰ ਵਾਲੀ ਚਲ ਗਈ। ਅਸੀਂ ਇਹਦੇ ਘਰ ਵਾਲੇ ਜ਼ੋਰ ਲਾਉਂਦੇ ਰਹੇ ਵੀ ਤੈਨੂੰ ਥਾਂ ਕੋਠਾ ਪਵਾ ਦਾਂਗੇ ਕੋਈ ਕੰਮ, ਪਰ ਉਹ ਅਹ, ਨਹੀਂ ਮੰਨੀ। ਹੁਣ ਤੇ ਮੇਰੇ ਖਿਆਲ ਇਹਦਾ ਮੁੰਡਾ ਬਾਰਾਂ ਤੇਰਾਂ ਚੌਦਾਂ ਸਾਲਾਂ ਦਾ ਹੋਣਾ।
ਇਹ ਕਿੰਨੇ ਚਿਰ ਤੋਂ ਇਦਾਂ ਵਾ ਇੱਥੇ?
ਇਹ
ਇਹ ਤੇ ਦੇਖੋ ਜੀ, ਅਸੀਂ ਇੰਨਾ ਕੀ ਜਦੋਂ ਦਾ ਡੈਡੀ ਧਿਆਨ ਤੇ ਘੱਟ ਤੋਂ ਘੱਟ ਤੀਹ ਸਾਲ ਇਹਨਾਂ ਨੂੰ ਹੋ ਗਏ ਪਿੰਡ ਚ ਆਇਆ।
ਨਹੀਂ ਨਹੀਂ, ਲਵਾ ਇਦਾਂ ਦੀ ਹਾਲਾਤ ਦੇ ਵਿੱਚ ਕਿੱਦਾਂ?
ਏਦਾਂ ਦੇ ਬਾਰਾਂ ਤੇਰਾਂ ਸਾਲਾਂ ਤੋਂ ਹੋਇਆ ਵਾ, ਤੇ ਜ਼ਿਆਦਾ ਤੇ ਆ
ਜ਼ਿਆਦਾ ਹੁਣ ਹੋਇਆ ਤਿੰਨ ਕੁ ਸਾਲ ਤੋਂ ਆ।
ਚਾਰ ਪੰਜ ਸਾਲ, ਤਿੰਨ ਚਾਰ ਸਾਲ ਤੋਂ ਜ਼ਿਆਦਾ।
ਤਿੰਨ ਕੁ ਸਾਲ ਤੋਂ ਜ਼ਿਆਦਾ ਹੋਇਆ ਵਾ। ਐਡਾ ਪ- ਮੁੰਡਾ ਵਾ ਸਾਰੇ ਇੱਜ਼ਤ ਕਰਦੇ, ਜੋ ਪਿੰਡ ਦੇ ਮਜਬੀ ਸਿੰਘ ਇਹਦੇ ਸਾਰੇ ਇੱਜ਼ਤ ਕਰਦੇ।
ਉਹ ਅਪਸੈਟ ਹੋਏ ਨੂੰ ਬਾਰਾਂ ਤੇਰਾਂ ਸਾਲ ਹੋ ਗਏ।
ਇੱਥੇ ਜ਼ਿਮੀਂਦਾਰਾਂ ਦੇ ਉਹ ਗੁਰਦੁਆਰਾ ਸਾਹਿਬ, ਉਹਨੇ ਚੇਚਾ ਇਹਨੂੰ ਸੱਦਣਾ, ਚੇਚਾ ਇੱਥੇ ਪਾਠ ਸੁਣਨਾ। ਰੱਬ ਦੀ ਮਰਜ਼ੀ,
ਮੈਂ ਤੇ ਚਾਰ ਦਾ।
ਕੁਦਰਤੀ ਕੋ ਤੁਹਾਡਾ ਕਿਰਪਾ ਹੋ ਜੂਗੀ,
ਇਹ ਸਾਡੇ ਸਾਬਕਾ ਸਰਪੰਚ ਸਾਹਿਬ ਨੇ,
ਠੀਕ ਹੈ ਜੀ ਸਰਪੰਚ ਸਾਹਿਬ।
ਕਿਰਪਾ ਤੁਹਾਡੀ ਖੈਰ ਹੋ ਜੇ ਤੇ ਬੁੱਧੀ ਸੁਧਾਰ ਦੇ ਕੁਝ।
ਇਹਨਾਂ ਦੇ ਗਵਾਂਢੀ ਨੇ।
ਅੱਛਾ ਜੀ।
ਮੇਰੀ ਲਾਗੇ ਦੁਕਾਨ ਸੀ ਗੁਰਦੁਆਰੇ ਰੱਖਿਆ,
ਬਾਬਾ ਜੀ, ਇਹ ਇਹ ਕਿੰਨੇ ਭਰਾ ਨੇ?
ਕੋਈ ਭਰਾ ਨਹੀਂ ਇਹਦਾ।
ਇਕੱਲਾ ਹੀ ਆ ਇਹ?
ਇੱਕ ਭਰਾ ਸੀ ਗੁੰਗਾ ਸੀ ਉਹ, ਉਹ ਪਤਾ ਨਹੀਂ ਕਿੱਥੇ ਮਰ ਗਿਆ, ਉਹ ਲੱਭਾ ਹੀ ਨਹੀਂ ਮੁੜ ਕੇ ਸਾਨੂੰ।
ਅੱਛਾ ਜੀ।
ਬੜਾ ਹੀ ਦੂਰ ਬਿਆਸ ਰੋਡ ਤੇ ਰਹਿੰਦੇ ਰਹੇ, ਉਹਦਾ ਦਿਮਾਗੀ ਹਾਲਤ ਨਹੀਂ ਉਹਦੀ ਠੀਕ, ਲੱਭਾ ਹੀ ਨਹੀਂ।
ਉਹ ਲੱਭਿਆ ਹੀ ਨਹੀਂ। ਤੇ ਇਹਦੇ ਮਾਮੇ ਜਾਂ ਨਾਨਕੇ ਕੁਝ ਪਤਾ ਕਿੱਥੇ ਆ?
ਇਹਦੇ ਪਿੰਡ ਦਾ ਪਤਾ, ਇੱਕ ਮਾਮਾ ਸੀ ਜਿਹੜਾ ਉਹ ਗੋਲਾ ਸੁੱਟਦਾ ਸੀ, ਕੀ ਗੁਰਦੀਪ ਸਿੰਘ ਸੀ ਕੋਈ, ਉਹ ਗੋਲਾ ਬਹੁਤ ਦੂਰ ਸੁੱਟਦਾ ਹੁੰਦਾ, ਪਿੰਡ ਦਾ ਤੇ ਮੈਨੂੰ ਚੇਤਾ ਨਹੀਂ। ਉਹ ਇਹਦਾ ਮਾਮਾ ਹੈ
ਅੱਛਾ ਗੋ- ਅੱਛਾ, ਗੋਲਾ ਸੁੱਟਦਾ ਸੀ ਉਹ?
ਆ ਗੁਰਦੀਪ।
ਉਹ ਕਰਦਾ ਹੁੰਦਾ
ਹੈਮਰ ਥਰੋ ਵਾਲਾ?
ਹਾਂ ਹਾਂ, ਉਹ ਇੰਡੀਆ ਲੈਵਲ ਤੇ ਸੀ, ਬਾਹਰਲੇ ਦੇਸ਼ਾਂ 'ਚ ਵੀ।
ਹਾਂ, ਹੈਮਰ ਥਰੋ ਵਾਲਾ।
ਉਹ ਇਹਦਾ ਮਾਮਾ ਹੈ।
ਠੀਕ ਹੈ ਜੀ।
ਬਾਕੀ ਜਦੋਂ ਦਾ ਇਹਦੀ ਮਾਂ ਚਲ ਗਈ ਨਾ, ਉਦੋਂ ਦਾ ਘਰ ਖਰਾਬ ਹੋ ਗਿਆ। ਮਾਂ ਇਹਦੀ ਸਿਆਣੀ।
ਮਾਂ ਬਹੁਤ ਸੇਵਾ ਕਰਦੀ ਗੁਰਦੁਆਰੇ ਦੀ, ਇਹਨਾਂ ਨੂੰ ਪਾਲਿਆ, ਇਹਨੂੰ ਪੜ੍ਹਾਇਆ ਲਿਖਾਇਆ, ਪਰ ਉਹਦੇ ਮਰਨ ਤੋਂ ਬਾਅਦ ਇਹ- ਇਹਨਾਂ ਦੇ ਪਿਓ ਨੇ ਬੇੜਾ ਗਰਕ ਕਰਤਾ ਇਹਦਾ ਮੁੰਡੇ।
ਮਾਂ ਕਦੋਂ? ਉਹਨੇ ਘਰ ਵੇਚਤਾ।
ਘਰ ਵੇਚਤਾ, ਬੇਘਰ ਹੋ ਗਿਆ। ਇਹ ਫਿਰ
ਔਰ ਵਿਆਹ ਕਰਨ ਤੋਂ ਬਾਅਦ ਵੇਚਿਆ ਘਰ,
ਵਿਆਹ ਕਰਨ ਤੋਂ ਬਾਅਦ ਆ
ਵਿਆਹ ਤੋਂ ਬਾਅਦ ਫਿਰ ਵੇਚਿਆ ਵਾ।
ਇਹਨੂੰ ਵਿਆਹ ਕੇ ਤੇ ਫੇਰ ਵੇਚਿਆ ਘਰ।
ਜਿਹੜੇ ਘਰ 'ਚ ਬੈਠਾ ਸੀ ਉਹ ਘਰ ਵੇਚਤਾ।
ਹਾਂ, ਉਹੀ ਵੇਚ।
ਅਸੀਂ ਤੇ ਰੱਖਣ ਨੂੰ ਉੱਥੇ ਸਾਡੇ ਕੋਲ ਹਾਲ ਆ, ਉੱਥੇ ਰਹਿੰਦੇ, ਇਹਦੀ ਮੰਮੀ ਵੀ ਉੱਥੇ ਰਹਿੰਦੀ, ਪਿਓ ਵੀ ਉੱਥੇ ਰਹਿੰਦਾ ਸੀ।
ਨਹੀਂ,
ਜੰਜ ਘਰ ਸਾਹਿਬ ਨਾਲ
ਜੱਜ
ਇਹਦਾ ਵਿਆਹ ਹੋਇਆ ਨਾ ਪਰਿਵਾਰ
ਪਰਿਵਾਰ ਛੱਡ ਕੇ ਹੋਰ ਕਿਤੇ ਬਹਿ ਗਿਆ ਜੀ।
ਇਹਦਾ ਪਰਿਵਾਰ ਛੱਡ ਕੇ ਚਲੋ ਬਹਿ ਗਿਆ।
ਬੱਚੇ ਹੈਗੇ ਆ?
ਹਾਂਜੀ, ਇਹਦਾ ਬੱਚਾ ਵਾ ਮੇਰੇ ਖਿਆਲ
ਬੱਚਾ ਇਹਦਾ ਇੱਕ ਮੁੰਡਾ ਵਾ, ਉਹ ਉਹਨੇ ਪਰਿਵਾਰ ਹੋਰ ਕਰ ਲਿਆ ਆਪਣਾ।
ਦਸ ਬਾਰਾਂ ਸਾਲ ਦਾ
ਦਸ ਬਾਰਾਂ ਸਾਲਾਂ ਦਾ ਹੋਣਾ, ਫੇਰ ਹੀ ਜ਼ਿਆਦਾ ਹੇਰਵਾ ਖਾ ਗਿਆ ਇਹ।
ਅੱਛਾ। ਇਹ ਉਹ ਜਵਾਕ ਦਾ ਇੱਥੇ ਘਰ ਵਾਲੀ ਦਾ ਜ਼ਿਆਦਾ ਹੇਰਵਾ ਖਾ ਗਿਆ।
ਹਾਂ, ਜ਼ਿਆਦਾ ਉਹ
ਉਹ ਕੋਈ ਨਹੀਂ ਗੱਲ, ਉਹ ਟੈਨਸ਼ਨ ਨਾਲ ਹੀ ਥੋੜਾ ਜਿਹਾ।
ਟੈਨਸ਼ਨ ਨਹੀਂ ਆ ਜ਼ਿਆਦਾ।
ਹੋਰ ਕੋਈ ਗੱਲ ਨਹੀਂ।
ਕੁਲਵਿੰਦਰ, ਦੁਬਾਰਾ ਬੱਚੇ ਮਿਲਣਗੇ ਤੇਰੇ, ਕੋਈ ਨਾ, ਆਪਾਂ ਬੱਚਿਆਂ ਨੂੰ ਮਿਲਾਂਗੇ, ਤੇਰੇ ਬੇਟੇ ਨੂੰ ਮਿਲਾਂਗੇ ਆਪਾਂ। ਕੀ ਨਾਮ ਬੇਟੇ ਦਾ ਤੇਰੇ ਦਾ ਹੈ ਕੁਲਵਿੰਦਰ? ਤੇਰੇ ਮੁੰਡੇ ਦਾ ਕੀ ਨਾਮ ਆ? ਤੇ ਇੱਥੇ ਆਏ ਅਸੀਂ ਵੀਰੇ ਕੁਲਵਿੰਦਰ ਸਿੰਘ ਦੀ ਬਾਬਤ। ਤੁਸੀਂ ਮੂਹਰੇ ਵੀਡੀਓ ਦੇਖੀ ਹੈ ਜਿਹੜੀ ਲੱਗੀ ਹੋਈ ਆ, ਉਹ ਵੀਰਾਂ ਨੇ ਸਾਨੂੰ ਭੇਜੀ ਵੀਡੀਓ ਪਬਲਿਕ ਤੌਰ ਤੇ। ਇਹ ਗੁਰੂ ਦਾ ਵਜ਼ੀਰ, ਗੁਰੂ ਦਾ ਸਿੰਘ, ਗੁਰੂ ਦਾ ਖਾਲਸਾ। ਅੱਜ ਅਸੀਂ ਬੜਭਾਗੇ ਆ ਵੀ ਇਸ ਤਰ੍ਹਾਂ ਦੇ ਵੀਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵੀਰਾ ਦੁਬਾਰਾ ਫੇਰ ਗੁਰੂ ਦੇ ਘਰ ਦੀ ਸੇਵਾ ਕਰਨ ਦੇ ਕਾਬਿਲ ਹੋਵੇ, ਇਹ ਵੀਰਾ ਫੇਰ ਆਪਣੀ ਸੋਝੀ ਚ ਆਵੇ। ਜਿੱਦਾਂ ਨਗਰ ਦੱਸਦਾ ਵੀ ਬਹੁਤ ਹੀ ਚੰਗਾ ਪਾਠੀ ਸੀ, ਬਹੁਤ ਹੀ ਸੁਰੀਲੀ ਆਵਾਜ਼ ਸੀ ਇਹਦੀ। ਗੁਰਬਾਣੀ ਜਦੋਂ ਇਹਦੇ ਕੰਠ ਤੋਂ ਗੁਰਬਾਣੀ ਉਚਾਰਦਾ ਸੀ ਤਾਂ ਉਹ ਰਸ ਭਿੰਨੀ ਗੁਰਬਾਣੀ ਹਿਰਦੇ ਦੇ ਵਿੱਚ ਇਸ ਤਰ੍ਹਾਂ ਵਸਦੀ ਸੀ, ਇਨਸਾਨ ਮੰਤਰ ਮੁਗਧ ਹੋ ਜਾਂਦਾ ਸੀ। ਇਹ ਅੱਜ ਕੁਲਵਿੰਦਰ ਸਿੰਘ ਕਿੰਦਾ ਵੀਰਾ ਕਿਹੜੇ ਹਾਲਾਤਾਂ ਦੇ ਵਿੱਚ ਆ, ਟੁੱਟਦੇ ਹੋਏ ਰਿਸ਼ਤਿਆਂ ਦੀ ਕਹਾਣੀ ਹੈ ਇਹ। ਚਿੱਟਾ ਹੁੰਦਾ ਜਾ ਰਿਹਾ ਲਹੂ ਹੈ ਜਿਹੜਾ, ਉਹਦੀ ਤਸਵੀਰ ਹੈ ਇੱਕ, ਜਿੱਥੇ ਸਾਬਕਾ ਸਰਪੰਚ ਸਾਹਿਬ ਨੇ ਬੜੀ ਭਾਵੁਕਤਾ ਦੇ ਨਾਲ ਇਹ ਗੱਲ ਕਹੀ ਵੀ ਇਹਦੇ ਬਾਪ ਦੀ ਗਲਤੀ ਸੀ ਜਿਹਦੇ ਕਰਕੇ ਅੱਜ ਭੁਗਤ ਰਿਹਾ। ਉੱਥੇ ਨਗਰ ਦੇ ਹੋਰ ਵੀ ਪਤਵੰਤੇ ਸੱਜਣ ਇਸ ਗੱਲ ਦੀ ਹਾਮੀ ਭਰਦੇ ਆ ਵੀ ਇਹ ਰੱਬ ਰੂਪੀ ਬੰਦਾ ਜਿਹੜਾ ਕਿਸੇ ਨੂੰ ਜੀ ਤੋਂ ਬਿਨਾਂ ਨਹੀਂ ਸੀ ਬੋਲਦਾ, ਅੱਜ ਰਾਹ ਜਾਂਦੇ ਦੇਖ ਕੇ ਲੋਕਾਂ ਨੂੰ, ਖਾਸ ਕਰਕੇ ਲੇਡੀਜ਼ ਨੂੰ ਕੁੱਟਣ ਮਾਰਨ ਪੈ ਜਾਂਦਾ, ਗਾਲਾਂ ਕੱਢਦਾ ਲੇਡੀਜ਼ ਨੂੰ। ਕਿਤੇ ਨਾ ਕਿਤੇ ਉਹ ਭਾਵਨਾ ਆਪਣੀ ਪਤਨੀ ਦੇ ਪ੍ਰਤੀ, ਆਪਣੀ ਵਾਈਫ ਦੇ ਪ੍ਰਤੀ ਵੀ ਉਹ ਮੈਨੂੰ ਛੱਡ ਕੇ ਕਿਉਂ ਚਲੀ ਗਈ, ਸਮਝ ਨਹੀਂ ਪਾਉਂਦਾ। ਕਿਸੇ ਵੀ ਔਰਤ ਨੂੰ ਦੇਖ ਕੇ ਉਹਨੂੰ ਮਾਰਨ ਪੈਂਦਾ। ਕਈ ਵਾਰ ਇਦਾਂ ਦੇ ਚਾਂਸ ਹੋ ਗਏ ਆ। ਥੋੜੇ ਦਿਨ ਪਹਿਲਾਂ ਦੀ ਉਹ ਵੀਰ ਗੱਲ ਦੱਸਦੇ ਆ, ਪ੍ਰੋਗਰਾਮ ਸੀ ਇੱਥੇ ਕੋਈ, ਇੱਕ ਹਸਬੈਂਡ ਵਾਈਫ ਮੋਟਰਸਾਈਕਲ ਤੇ ਜਾਂਦੇ ਸੀ, ਇਹਨੇ ਪਿੱਛੇ ਬੈਠੀ ਲੇਡੀ ਦੇ ਥੱਪੜ ਮਾਰਿਆ ਤਾਂ ਉਹ ਮਾਰਨ ਪੈ ਗਏ ਇਹਨੂੰ, ਬੜੀ ਮੁਸ਼ਕਲ ਦੇ ਨਾਲ ਨਗਰ ਖੇੜੇ ਦੇ ਲੋਕਾਂ ਨੇ ਬਚਾਇਆ। ਤਾਂ ਇਦਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਬਣਦਾ। ਜਦੋਂ ਕੁਲਵਿੰਦਰ ਵੀਰਾ ਗੁੱਸੇ 'ਚ ਆ ਜਾਂਦਾ ਤਾਂ ਆਪਣੀਆਂ ਭਾਵਨਾਵਾਂ ਤੇ ਕਾਬੂ ਨਹੀਂ ਪਾ ਹੁੰਦਾ ਹੈ। ਤਾਂ ਫਿਰ ਤੇ ਇੱਕ ਦਿਨ ਕਿਤੇ ਕੋਈ ਐਸਾ ਹਾਦਸਾ ਹੋ ਜਾਵੇ, ਉਹਦੇ ਆਪਾਂ ਇੰਤਜ਼ਾਰ ਦੀ ਬਜਾਏ ਰਲ ਮਿਲ ਕੇ ਅੱਜ ਅਸੀਂ ਇੱਕ ਉਪਰਾਲਾ ਕਰਨ ਲੱਗੇ ਆ। ਅਸੀਂ supneya da ghar ਤੋਂ ਆਏ ਆ, ਲੁਧਿਆਣੇ ਤੋਂ। waheguru ਮਿਹਰ ਕਰਨ, ਕੁਲਵਿੰਦਰ ਵੀਰਾ ਦੁਬਾਰਾ ਫੇਰ ਗੁਰੂ ਸਾਹਿਬ ਦੀ ਤਾਬਿਆ 'ਚ ਬੈਠ ਕੇ ਉਹ ਆਪਣੇ ਮੁਖਾਰ ਬਿੰਦ ਤੋਂ ਬਾਣੀ ਦਾ ਉਚਾਰਨ ਕਰੇ ਤੇ ਸੰਗਤਾਂ ਸੁਣਨ। ਤੇ ਕੁਲਵਿੰਦਰ ਵੀਰੇ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਤੇ ਤਕਲੀਫਾਂ ਵੀਰਾ ਝੱਲ ਕੇ ਹਟਿਆ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ, ਬਾਈ ਹੁਣੀ ਦੱਸਦੇ ਆ ਵੀ ਇਹ ਬਾਈ ਇਸ ਤਰ੍ਹਾਂ ਦੇ ਹਾਲਾਤਾਂ 'ਚ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰ। ਹੁਣ ਪਿਛਲੇ ਤਿੰਨ ਕੁ ਸਾਲਾਂ ਤੋਂ ਤਾਂ ਬਾਹਲਾ ਹੀ ਜ਼ਿਆਦਾ ਹੋ ਗਿਆ, ਬਾਈ ਦੱਸਦੇ ਆ ਅਪਸੈਟ, ਕਿਉਂਕਿ ਆਪਣਾ ਕੋਈ ਕਹਿਣ ਨੂੰ ਹੈ ਹੀ ਨਹੀਂ, ਕੋਈ ਪੁੱਤ ਕਹਿਣ ਵਾਲਾ ਹੈ ਹੀ ਨਹੀਂ, ਕੋਈ ਵੀਰ ਕਹਿਣ ਵਾਲਾ ਹੈ ਹੀ ਨਹੀਂ। ਚਾਹੇ ਲੋਹੜੀ ਆ, ਚਾਹੇ ਦੀਵਾਲੀ ਆ, ਚਾਹੇ ਹੋਲੀ ਆ, ਚਾਹੇ ਨਵਾਂ ਸਾਲ ਆ, ਕੋਈ ਕਹਿਣ ਵਾਲਾ ਨੀਗਾ ਵੀ ਕੁਲਵਿੰਦਰ ਸਿੰਘ ਬਹਿ ਜਾ, ਪ੍ਰਸ਼ਾਦਾ ਛਕ ਲਾ, ਨਹਾ ਲਾ, ਇੱਥੇ ਆ ਜਾ ਮੇਰੇ ਕੋਲੇ। ਕੋਈ ਕਹਿਣ ਵਾਲਾ ਹੀ ਨਹੀਂ ਕੁਲਵਿੰਦਰ ਸਿੰਘ ਅਸੀਂ ਤੇਰੇ ਮਾਮੇ ਆ, ਅਸੀਂ ਤੇਰੇ ਚਾਚੇ ਆ, ਅਸੀਂ ਤੇਰੇ ਤਾਏ ਆ, ਅਸੀਂ ਤੇਰੀ ਭੂਆ ਵਾਂ। ਕੋਈ ਕਹਿਣ ਵਾਲਾ ਹੀ ਹੈ ਨਹੀਂ ਵੀ ਕੁਲਵਿੰਦਰ ਸਿੰਘ ਅਸੀਂ ਤੇਰੇ ਆਪਣੇ ਆ। ਤਾਂ ਇਨਸਾਨਾਂ ਦੀ ਬਸਤੀ 'ਚ, ਇਨਸਾਨਾਂ ਦੇ ਝੁੰਡ ਦੇ ਵਿੱਚ ਇਕੱਲਾ ਮਹਿਸੂਸ ਕਰ ਰਿਹਾ ਕੁਲਵਿੰਦਰ ਆਪਣੇ ਆਪ। ਲੱਖਾਂ ਲੋਕਾਂ ਦੇ ਵਿੱਚ ਤਾਂ ਹੈ, ਪਰ ਕੁਲਵਿੰਦਰ ਸਿੰਘ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ, ਕਿਉਂਕਿ ਜਿਨ੍ਹਾਂ ਦੇ ਨਾਲ ਜਜ਼ਬਾਤ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਰਿਸ਼ਤੇ ਜੁੜੇ ਹੋਏ ਸੀ, ਉਹ ਖੌਰੇ ਕਿੱਧਰ ਚਲੇ ਗਏ। ਤੇ ਜਿਨ੍ਹਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਉਹ ਕੋਸ਼ਿਸ਼ ਕਰ ਰਹੇ ਨੇ ਰਿਸ਼ਤਾ ਜੋੜਨ ਦੀ, ਤੇ ਉਹਨਾਂ ਦੇ ਨਾਲ ਕੁਲਵਿੰਦਰ ਨਹੀਂ ਜੁੜ ਰਿਹਾ। ਬਸ ਅਰਦਾਸ ਕਰਿਓ, ਅਸੀਂ ਇੱਕ ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਵਾਸਤੇ ਇੱਥੇ ਆਏ ਹਾਂ। ਇਹ ਰਿਸ਼ਤਾ ਜੁੜ ਸਕੇ, ਇਹ ਰਿਸ਼ਤਾ ਨਿਭਾ ਸਕੀਏ ਅਸੀਂ ਵੀ, ਕੁਲਵਿੰਦਰ ਵੀਰਾ ਵੀ ਸਾਡਾ ਬਣ ਸਕੇ। ਧੰਨਵਾਦ ਆ ਬਾਈ ਦਾ, ਬਾਈ ਬਹੁਤ ਬਹੁਤ ਧੰਨਵਾਦ। ਬਖਸ਼ੀਸ਼ ਫਰਨੀਚਰ ਆ ਬਾਈ ਦਾ, ਇਹਨਾਂ ਨੇ ਵੀਡੀਓ ਭੇਜੀ ਸਾਨੂੰ। ਇੱਕ ਵੀਰਾ ਹੋਰ ਸੀਗਾ, ਹਾਂ ਵੀਰਾ ਕੀ ਨਾਂ ਤੁਹਾਡਾ ਵੀਰੇ? ਜਸਵੀਰ ਸਿੰਘ,
ਹਰਪ੍ਰੀਤ ਸਿੰਘ ਹੈਪੀ,
ਹੈਪੀ ਵੀਰਾ। ਤੇ ਕਿੰਨੇ ਵੀਰ ਸਾਡੇ ਟੀਮ ਦੇ ਮੈਂਬਰ ਪਿੱਛੇ ਗੋਲਡੀ ਬਾਈ ਹੁਣੀ ਖੜੇ ਨੇ ਬਾਬਾ ਬਕਾਲਾ ਸਾਹਿਬ ਤੋਂ। ਫਿਰ ਪ੍ਰਭ ਕਾ ਮਿਲਣਾ ਚਾਓ ਤੋਂ ਸਾਡੇ
ਸਰਦਾਰ ਅਵਤਾਰ ਸਿੰਘ।
ਸਰਦਾਰ ਅਵਤਾਰ ਸਿੰਘ ਜੀ ਸਾਡੇ ਸੇਖਾਵਾਲ ਤੋਂ ਡਾਕਟਰ ਸਾਹਿਬ ਨੇ, ਡਾਕਟਰ ਸੇਖਾ ਸੇਖੇਵਾਲ ਸਾਹਿਬ ਦੀ ਟੀਮ ਆ, ਅੱਗੇ ਵੀ ਪਹਿਲਾਂ ਸਾਡੇ ਨਾਲ ਜੁੜੇ ਹੋਏ ਨੇ, supneya da ghar ਦੇ ਨਾਲ ਸਮੇਂ-ਸਮੇਂ ਤੇ ਆਪਣਾ ਯੋਗਦਾਨ ਪਾਉਂਦੇ ਨੇ। ਇਹਨਾਂ ਸਾਰੇ ਵੀਰਾਂ ਦੇ ਸਾਂਝੇ ਉਪਰਾਲੇ ਦੇ ਨਾਲ ਅੱਜ ਅਸੀਂ ਇਸ ਵੀਰ ਦੀ ਸੇਵਾ ਵਾਸਤੇ ਇੱਥੇ ਪਹੁੰਚੇ ਹਾਂ। ਬਸ ਸੇਵਾ ਸਫਲ ਹੋਵੇ, ਇਹ ਅਰਦਾਸ ਕਰਿਓ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਇਹ ਇੱਕ ਬੇਨਤੀ ਹੋਰ ਕਰਨ ਲੱਗਾ, ਇਹ ਕੁਲਵਿੰਦਰ ਵੀਰ ਕੱਲ੍ਹ ਨੂੰ ਠੀਕ ਹੋ ਜਾਂਦਾ, ਮਹਾਰਾਜ ਕਿਰਪਾ ਕਰੇ। ਇਹਦੀ ਇੱਕ ਡਿਊਟੀ ਮੈਂ ਸਾਹਿਬ ਦਾ ਵੀ ਇਹਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਸੈੱਟ ਹੋ ਜਾਂਦਾ, ਪਾਠ ਕਰਦਾ, ਉਹਦੀ ਡਿਊਟੀ ਲਵਾਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ। ਤੇ ਪਿੰਡ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹਨੂੰ ਰਲ ਮਿਲ ਕੇ ਇੱਕ ਛੋਟਾ ਜਿਹਾ ਮਕਾਨ ਦਾ ਉਪਰਾਲਾ ਕਰਿਓ, ਜਿਹਦੇ 'ਚ ਸਟਾਰਟਿੰਗ ਜਿਹੜੇ ਇੱਕੀ ਤੋੜੇ ਸੀਮਟ ਦੇ ਮੈਂ ਦਊਂਗਾ, ਤੇ ਉਹਦੇ ਵਿੱਚ ਤੁਸੀਂ ਗੁਰਦੁਆਰੇ ਡਿਊਟੀ ਲਵਾਉਣ ਦਾ ਤੇ ਇੱਕ ਸਟਾਰਟਿੰਗ ਜਦੋਂ ਮਕਾਨ ਦਾ, ਇੱਕ ਇਹ ਪਿੰਡ ਵੱਲੋਂ ਤੁਸੀਂ ਉਪਰਾਲਾ ਕਰ ਲਿਓ, ਤੇ ਡਿਊਟੀ ਜਿਹੜੀ ਆ ਉਹ ਲਵਾਉਣ ਦੇ ਵਿੱਚ ਜੋ ਮਰਜ਼ੀ ਉਹ ਜ਼ਿੰਮੇਵਾਰੀ ਮੇਰੀ ਹੋਊਗੀ, ਉਹ ਅਸੀਂ ਕਰਾਂਗੇ।
ਵਾਹ ਜੀ ਵਾਹ, ਵਾਹ ਜੀ।
ਠੀਕ ਹੈ ਜੀ,
ਲਓ ਜੀ, ਗੁਰੂ ਦੀ
ਬੋਲੇ ਸੋ ਨਿਹਾਲ।
ਬਸ ਦੇਖੋ, ਗੁਰੂ ਦੀ ਕਿਰਪਾ ਹੋ ਗਈ ਆ।
ਲੈ ਵੇਖ ਲੈ ਕਿੰਨੀ ਦੁਨੀਆ ਜੁੜ ਗਈ ਤੇਰੇ ਨਾਲ।
ਬਸ ਇਹ ਤੁਸੀਂ ਪਿੰਡ ਵਾਲੇ ਸਾਥ ਦਿਓ ਸਾਰਾ।
ਦੋ ਮਰਲੇ ਤਿੰਨ ਮਰਲੇ ਜਗ੍ਹਾ ਪਿੰਡ ਚੋਂ ਮਿਲ ਜਾਵੇ ਕਿਤੋਂ, ਤੇ ਅਸੀਂ ਵੀ ਰਲ ਕੇ ਉਪਰਾਲਾ ਕਰਾਂਗੇ। ਆਪਾਂ ਇਹਨੂੰ ਦੋ ਖਣ ਪਾ ਕੇ ਇਹਨੂੰ ਬਹਿੰਦਾ ਕਰ ਲਈਏ। waheguru ਮਿਹਰ ਕਰਨ, ਜੇ ਗੁਰੂ ਘਰ 'ਚ ਡਿਊਟੀ ਕਰਨ ਲੱਗ ਗਿਆ, ਇਹ ਸਾਰਾ ਕੁਝ ਸਾਲਕ ਦੇ ਵਿੱਚ ਹੋ ਜਾਣਾ ਜੀ।
ਬਸ
ਜੇ ਮਹਾਰਾਜ ਦੀ ਮਿਹਰ ਰਹੀ ਨਾ, ਸਾਲਕ ਦੇ ਵਿੱਚ ਜੇ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਮਿਲਦੀਆਂ ਰਹੀਆਂ, ਤਾਂ ਇਹ ਕੁਲਵਿੰਦਰ ਸਿੰਘ ਵੀਰਾ ਜਿਹੜੀ ਗੋਲਡੀ ਵੀਰੇ ਨੇ ਗੱਲ ਕਹੀ ਆ, ਉਹਦੇ ਲਈ ਤਿਆਰ ਬਰ ਤਿਆਰ ਹੋ ਸਕਦਾ।
ਹੈਪੀ ਭਰਾ,
ਬਿਮਾਰੀ ਨਹੀਂ ਵੱਡੀ, ਵੱਡੇ ਹਾਲਾਤ ਬਣ ਗਏ ਨੇ ਜਿਹੜੇ ਕੁਲਵਿੰਦਰ ਦੇ ਨਾਲ ਚੱਲ ਰਹੇ ਆ। ਜੇ ਹਾਲਾਤ ਬਦਲ ਜਾਣਗੇ, ਕੁਲਵਿੰਦਰ ਸਿੰਘ ਦਾ ਜੀਵਨ ਵੀ ਬਦਲ ਜਾਣਾ। ਤੇ ਕੁਲਵਿੰਦਰ ਸਿੰਘ ਦਾ ਜੀਵਨ ਜੇ ਬਦਲਦਾ ਤਾਂ ਅਗਲੇ ਮੋੜ ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਪੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਤੋਂ ਇਹ ਵੀਰ ਸਾਡੇ ਨਾਲ ਉੱਥੋਂ ਆਇਆ। ਅਸੀਂ ਗੁਰੂ ਸਾਹਿਬ ਦੇ ਘਰ ਦਰਸ਼ਨ ਕਰਨ ਗਏ ਸੀਗੇ ਤੇ ਉੱਥੋਂ ਵੀਰਾ ਸਾਡੇ ਟੀਮ ਦਾ ਮੈਂਬਰ ਸਾਡੇ ਨਾਲ ਆਇਆ ਤੇ ਮਹਾਰਾਜ ਨੇ ਇਹਦੇ ਮਨ 'ਚ ਫੁਰਨਾ ਪਾਇਆ ਵੀ ਜੇ ਠੀਕ ਹੋ ਜਾਂਦਾ ਤੇ ਗੁਰੂ ਘਰ 'ਚ ਅਸੀਂ ਡਿਊਟੀ ਲਵਾਵਾਂਗੇ। ਤੇ ਜੇ ਗੁਰੂ ਘਰ 'ਚ ਡਿਊਟੀ ਮਿਲਦੀ ਆ ਜੀ
ਇੱਕ ਵੀਰ ਜੀ ਮੈਂ ਬੇਨਤੀ ਲੱਗਾ ਕਰਨਾ ਤੁਹਾਡੇ ਰਾਹੀਂ, ਜਦੋਂ ਵੀ ਇਹਦਾ ਘਰ ਬਣ ਜਾਂਦਾ, ਉਹ ਘਰ ਦਾ ਲੱਕੜ, ਇਹਦੇ ਰਹਿਣ ਵਾਸਤੇ ਬੈੱਡ, ਫਰਨੀਚਰ, ਜੋ ਵੀ ਲੱਕੜ ਦਾ ਕੰਮ ਹੋਊਗਾ, ਉਹ ਭਾਵੇਂ ਲੱਖ ਰੁਪਈਏ ਦੋ ਲੱਖ ਤੱਕ ਚੱਲ ਜੇ, ਉਹ ਮੈਂ ਫ੍ਰੀ ਆਫ ਕਾਸਟ ਕਰਕੇ ਦਊਂਗਾ ਜੀ।
ਬੋਲੇ ਸੋ ਨਿਹਾਲ। ਲੈ ਭਾਈ ਕੁਲਵਿੰਦਰ ਸਿੰਘ, ਹੁਣ ਮਾਰ ਲਾ ਹੱਲਾ ਹੈ।
ਭਾਵੇਂ ਉਹ ਪੰਜਾਹ ਹਜ਼ਾਰ ਚੱਲ ਜੇ, ਲੱਖ ਚੱਲ ਜੇ, ਜਿੰਨਾ ਫਰਨੀਚਰ ਨੂੰ ਚਾਹੀਦਾ, ਜੋ ਚਾਹੀਦਾ, ਆਪਾਂ ਫ੍ਰੀ ਆਫ ਕਾਸਟ ਕਰਾਂਗੇ।
ਨਾ ਕੁਲਵਿੰਦਰ, ਸਾਰਾ ਕੁਝ ਬਣ ਗਿਆ ਘਰ ਦਾ। ਬਾਜੀ ਅਰਦਾਸ ਕਰਿਓ ਵੀ ਇਹ ਛੇ ਮਹੀਨੇ ਸੱਤਾਂ 'ਚ ਦੁਬਾਰਾ ਵਾਪਸ ਤੁਹਾਡੇ ਵਿੱਚ ਆਵੇ ਤੇ ਆ ਕੇ ਫਿਰ ਤੁਸੀਂ ਜਿਹੜੀਆਂ ਗੱਲਾਂ ਕਰੀਆਂ ਜ਼ਬਾਨ ਆਪਾਂ ਇਹਨੂੰ ਪੁਗਾ ਸਕੀਏ, ਪੂਰੀ ਕਰ ਸਕੀਏ।
ਬਹੁਤ ਬਹੁਤ ਧੰਨਵਾਦ ਸਾਰਾ ਪਿੰਡ ਕਰਿਓ ਵੀ ਜਲਦੀ ਠੀਕ ਹੋਵੇ।
ਬਸ ਅਰਦਾਸ ਕਰਿਓ ਕੁਲਵਿੰਦਰ ਸਿੰਘ ਇਸ ਯੋਗ ਹੋਵੇ ਵੀ ਕੁਲਵਿੰਦਰ ਆ ਕੇ ਉਹਨਾਂ ਸੁਪਨਿਆਂ ਦੇ ਘਰ 'ਚ ਰਹਿ ਸਕੇ ਜਿਹੜਾ ਤੁਸੀਂ ਸਾਰਿਆਂ ਨੇ ਸੁਪਨਾ ਲਿਆ। ਇਹ ਸੁਪਨਾ ਹੀ ਆ ਬਾਈ, ਤੇ ਇਹ ਸੱਚ ਹੋਣ ਨੂੰ ਦੇਰ ਨਹੀਂ ਲੱਗਣੀ। ਜਦੋਂ ਉਹਦੀ ਕਿਰਪਾ ਹੁੰਦੀ ਆ ਤੇ ਜਨ ਕੀ ਅਰਦਾਸ ਬਿਰਥੀ ਨਾ ਜਾਏ, ਤੇ ਸੰਗਤ ਦੀ ਅਰਦਾਸ ਆ ਜਿਹੜੀ ਉਹ ਖਾਲੀ ਨਹੀਂ ਜਾਂਦੀ ਕਦੇ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਜਿਹੜਾ ਤੁਸੀਂ ਉਪਰਾਲਾ ਕੀਤਾ। ਖਾਲਸਾ ਜੀ, ਤੁਸੀਂ ਇੱਕ ਸੁਸਾਇਟੀ ਨਾਲ ਜੁੜੇ ਵੀ ਹੋਏ, ਚਲਾਉਂਦੇ ਹੋ, ਮੁੱਖ ਹੋ, ਤੇ ਤੁਸੀਂ ਇਸ ਚੀਜ਼ ਦਾ ਥੋੜਾ ਜਿਹਾ ਪਿੱਛੇ ਉਪਰਾਲਾ ਰੱਖਿਓ, ਮਗਰ ਗੇੜਾ ਰੱਖਿਓ ਇਹਦੇ ਬਸ।
ਠੀਕ ਹੈ ਜੀ।
ਇਹਨੇ ਠੀਕ ਕਿਵੇਂ ਹੋਣਾ? ਠੀਕ ਹੋਣਾ ਇਲਾਕੇ ਦੀ ਸੰਗਤ ਜਿਹਨੂੰ ਇਹ ਜਾਣਦਾ, ਜੇ ਉਹ ਇਹਦੇ ਮਗਰ ਗੇੜਾ ਮਾਰਦੇ ਰਹਿਣਗੇ। ਪਰ ਗੇੜਾ ਮਾਰ ਲਿਓ, ਬਾਕੀ ਕੋਈ ਜੋ ਅਸੀਂ ਕਰ ਸਕੇ ਅਸੀਂ ਕਰਾਂਗੇ।
ਠੀਕ ਹੈ।
ਗੇੜਾ ਵੀ ਮਾਰਾਂਗੇ, ਜਿੱਦਾਂ ਵੀ ਤੁਹਾਨੂੰ ਫੋਨ ਕਰਕੇ ਆਵਾਂਗੇ, ਜਿੱਦਾਂ ਪਹਿਲਾਂ ਰਸਦ ਪਾਣੀ ਚਾਹੀਦੀ ਹੁੰਦੀ ਹੈ ਜਿਹੜੀ, ਉਹ ਪੁੱਛ ਕੇ ਉਹ ਲਿਆਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਖਾਲਸਾ ਜੀ।
ਗੇੜਾ ਮਾਰਾਂਗੇ, ਇਹਦੀ ਭੈਣ ਨੂੰ ਲੈ ਕੇ ਆਵਾਂਗੇ।
ਹਾਂ, ਉਹਨੂੰ ਲੈ ਆਉਂਗੇ ਤਾਂ ਬਾਹਲਾ ਵਧੀਆ ਹੋ ਜੂ, ਕਿਉਂਕਿ
ਘਰ ਦਾ ਮੈਂਬਰ ਕੋਈ ਚੱਲ ਜੇ ਬਹੁਤ ਬੈਟਰ ਹੈ।
ਇਹ ਸਿਸਟਰ ਹੈਗੀ, ਭੈਣ ਹੈਗੀ ਆ
ਸਿਸਟਰ ਹੈਗੀ ਹੈ ਇਹਦੀ, ਉਹਨੂੰ ਹਾਂ ਲੱਭ ਮਿਲਾਵਾਂਗੇ, ਇਹਦੀ ਭੈਣ ਨੂੰ ਮਿਲਾਵਾਂਗੇ, ਲਿਆਵਾਂਗੇ ਤੁਹਾਡੇ।
ਉਹਨੂੰ ਲੱਭ ਕੇ ਨਾ ਬਸ। ਉਹ ਕਿਹੜੇ ਪਿੰਡ ਵਿਆਹੀ ਹੈ?
ਉਹ ਇੱਧਰ ਬਾਰਡਰ ਦੇ ਲਾਗੇ ਆ।
ਉਹ ਕਰ ਲੈਨੇ ਪਤਾ, ਕੋਈ ਨਹੀਂ ਕਰ ਲੈਨੇ ਉਹ ਵੀ ਪਤਾ।
ਕੋਈ ਲੱਭ ਲਾਂਗੇ ਜੀ ਭਾਜੀ,
ਹਾਂਜੀ,
ਬਸ ਜੇ ਲੱਭ ਲਵੋ ਨਾ ਜੀ, ਕਿਉਂਕਿ ਜੇ ਉਹਨੂੰ ਮਿਲ ਗਿਆ ਫਿਰ ਬਹੁਤ ਛੇਤੀ ਠੀਕ ਹੋ ਜਾਣਾ ਇਹਨੇ।
ਲੱਭ ਲਾਂਗੇ, ਕੋਈ ਗੱਲ ਨਹੀਂ,
ਨਹੀਂ, ਉੱਥੇ ਉਹ ਖੜਿਆ ਕਈ ਵਾਰੀ, ਉਹਨੂੰ ਵੀ ਰੋੜੇ ਰਾੜੋ ਹਾਰ ਕੇ ਹੁਣ ਛੱਡਤਾ ਉਹਨੇ।
ਲੱਭ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੇ ਇੰਨਾ ਵੱਡਾ ਕੰਮ ਹੋ ਗਿਆ ਤੇ ਭੈਣ ਤੇ ਵਿਚਾਰੀ ਚੰਗੀ ਭਲੀ ਆ, ਉਹਨੂੰ ਆਪਾਂ ਜਦੋਂ
ਉਹ ਵੀ ਆਜੂਗੀ, ਉਹ ਵੀ ਆਜੂਗੀ, ਉਹ ਵੀ ਆਜੂਗੀ।
ਭਾਈ। ਜੋ ਇਹਦੇ ਹਾਲਾਤ ਵਾ ਨਾ, ਮੈਨੂੰ ਨਹੀਂ ਲੱਗਦਾ ਪੰਜਾਂ ਛੇ ਮਹੀਨੇ ਤੋਂ ਵੱਧ ਲੱਗੂਗਾ ਸਾਨੂੰ।
ਮਰਜ਼ੀ ਲੱਭ ਲਾਂਗੇ, ਕੋਈ ਗੱਲ ਨਹੀਂ।
ਬਾਕੀ
ਹਾਂ ਹਾਂ,
ਨਹੀਂ, ਇਹਨੇ ਪਹਿਲੋਂ ਠੀਕ ਹੋ ਜਾਣਾ ਜੀ, ਇਹਨੇ ਪਹਿਲੋਂ ਠੀਕ ਹੋ ਜਾਣਾ ਵਾ।
ਭਾਈ ਕੋਲ ਜਦੋਂ ਚਲ ਗਿਆ ਪੰਜਾਂ ਛੇ ਮਹੀਨੇ ਸੈੱਟ ਹੋ ਜਾਣਾ ਬਿਲਕੁਲ।
ਪ੍ਰੇਮ ਪਿਆਰ ਦਾ ਵਿਚਾਰਾ।
waheguru ਮਿਹਰ ਕਰਨਗੇ।
ਇੰਨੇ ਸਾਲ ਕਿਤੇ ਪਹਿਲਾਂ ਹੀ ਆ, ਤਿੰਨ ਸਾਲ ਜਿਹੜੇ ਗਏ ਮਹਾਰਾਜ ਪਹਿਲਾਂ ਕਿਤੇ ਆ ਜਾਂਦਾ। ਚਲੋ ਜੋ ਵੀ ਕੀਤੇ ਵਾਸਤੇ ਮਹਾਰਾਜ।
ਚਲੋ, ਸਮਾਂ ਸਮਾਂ ਸਮਰੱਥ ਆ ਬਾਈ। ਠੀਕ ਹੈ ਜੀ, ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰਨ।
ਮਿਹਰਬਾਨੀ।
ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕੁਲਵਿੰਦਰ ਸਿੰਘ, ਇਹ ਆ supneya da ghar ਆਪਣਾ। ਇੱਥੇ ਹੁਣ ਤੂੰ ਅੰਦਰ ਗੁਰਦੁਆਰਾ ਸਾਹਿਬ ਵੀ ਆ, ਪਾਠ ਵੀ ਕਰਿਆ ਕਰਨਾ ਆਪਾਂ, ਨਾਲੇ ਸੇਵਾ ਵੀ ਕਰਿਆ ਕਰਨੀ ਆ।